ਪੰਜਾਬੀ ਫਿਲਮਾਂ ਦੀ ਅਦਾਕਾਰਾ sonambajwa Punjabi ਫਿਲਮਾਂ 'ਚ ਚਾਹੇ ਸੂਟ ਦੇ ਵਿੱਚ ਹੀ ਦਿਖਾਈ ਦਿੰਦੀ ਹੈ, ਪਰ ਉਹ ਆਪਣੇ ਸੋਸ਼ਲ ਮੀਡੀਆ ਤੇ ਫੈਸ਼ਨ ਤੇ ਆਪਣੀ ਲੁੱਕਸ ਦੇ ਨਾਲ ਹਰ ਤਰ੍ਹਾਂ ਦਾ ਐਕਸਪੈਰੀਮੈਂਟ ਕਰਦੀ ਹੈ। ਦੋ ਦਿਨ ਪਹਿਲਾਂ sonambajwa ਵੱਲੋਂ ਆਪਣੇ ਫੈਨਸ ਦੇ ਨਾਲ ਇੱਕ ਫੋਟੋਸ਼ੂਟ ਸਾਂਝਾ ਕੀਤਾ ਗਿਆ। ਇਹ ਨੇ ਉਸ ਫੋਟੋਸ਼ੂਟ ਦੀਆਂ ਤਸਵੀਰਾਂ ਤੇ ਇਸ ਫੋਟੋਸ਼ੂਟ ਦੇ ਵਿੱਚ ਸਟਾਈਲਿੰਗ ਤੇ ਮੇਕਅਪ sonambajwa ਨੇ ਖੁਦ ਕੀਤਾ। ਤੇ ਅੱਜ sonambajwa ਨੇ ਉਸ ਫੋਟੋਸ਼ੂਟ ਦੀ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਸਾਂਝੀ ਕੀਤੀ ਤੇ ਇਸ ਵੀਡੀਓ ਥੱਲੇ ਕੁਝ ਲੋਕ ਤਾਂ ਉਹਨਾਂ ਨੂੰ ਐਪਰੀਸ਼ੀਏਟ ਕਰ ਰਹੇ ਨੇ ਤੇ ਉਹਨਾਂ ਦੀ ਖੂਬਸੂਰਤੀ ਦੀ ਜੰਮ ਕੇ ਤਾਰੀਫ ਕਰ ਰਹੇ ਨੇ, ਪਰ sonambajwa ਦੇ ਕੁਝ ਫੈਨਸ ਨੂੰ ਉਹਨਾਂ ਦਾ ਇਹ ਪੋਜ਼ ਹਜ਼ਮ ਨਹੀਂ ਹੋਇਆ, ਜੋ ਕਿ sonambajwa ਦੀ ਇਸ ਵੀਡੀਓ ਥੱਲੇ ਬਹੁਤ ਹੀ ਹਾਸੋਹੀਣੇ ਕਮੈਂਟ ਕਰ ਰਹੇ ਨੇ ਤੇ sonambajwa ਦੇ ਇਸ ਪੋਜ਼ ਨੂੰ ਟਾਇਲਟ ਪੋਜੀਸ਼ਨ ਦੱਸ ਰਹੇ ਨੇ। ਚਲੋ ਵੇਖਦੇ ਹਾਂ sonambajwa ਦੇ ਇਸ ਫੋਟੋਸ਼ੂਟ ਥੱਲੇ ਲੋਕ ਕੀ ਕੀ ਬੋਲ ਰਹੇ ਨੇ। ਪ੍ਰੀਕਸ਼ਿਤ ਨੇ ਇਸ ਫੋਟੋਸ਼ੂਟ ਦੇ ਥੱਲੇ ਲਿਖਿਆ ਕਿ ਆਮ ਆਦਮੀ ਬੈਠੇ ਤੋਂ ਕਰ ਰਹਾ ਹੈ, ਅਮੀਰ ਆਦਮੀ ਬੈਠੇ ਤੋਂ ਫੋਟੋਸ਼ੂਟ। ਤੇ ਅਭੀ sonambajwa ਨੂੰ ਸਲਾਹ ਦੇ ਰਹੇ ਨੇ ਕਿ ਇੰਡੀਅਨ ਸੀਟ ਬੈਸਟ ਹੈ। ਤੇ ਮਾਹੀ ਸਿੰਘ ਨੇ ਕਿਹਾ ਕਿ ਇਹ ਪੋਜ਼ ਤਾਂ ਅਸੀਂ ਰੋਜ਼ ਸਵੇਰੇ ਕਰਦੇ ਹਾਂ। ਤੇ ਇਸ ਇੰਟਰਨੈਟ ਯੂਜ਼ਰ ਨੇ ਹਰ ਘਰ ਦਾ ਇੱਕ ਬੜਾ ਹੀ ਫੇਮਸ ਡਾਇਲੌਗ ਲਿਖਿਆ ਹੈ ਕਿ ਮਾਮਾ ਕਰ ਲਈ ਧੋ ਦੇਈ। ਤੇ ਇਹ ਕਮੈਂਟ ਤਾਂ ਤੁਸੀਂ ਆਪ ਹੀ ਪੜ੍ਹ ਲਓ। ਤੇ ਜਇਆ ਸਿੰਘ ਲਿਖਦੀ ਹੈ ਕਿ ਇਹ ਸੱਚ ਨਹੀਂ ਹੋ ਸਕਦਾ ਕਿ sonambajwa ਵੀ ਹੱਗਦੀ ਹੈ। ਤੇ ਇੱਕ ਯੂਜ਼ਰ ਉਹਨੂੰ ਸਲਾਹ ਦੇ ਰਹੇ ਨੇ ਕਿ ਜਲਦੀ ਵਾਸ਼ਰੂਮ ਜਾ, ਬਾਹਰ ਹੀ ਬੈਠੀ ਐ, ਛੀ ਛੀ। ਤੇ ਇਹ ਕਹਿੰਦੇ ਨੇ ਜੀ ਇਹ ਪ੍ਰੂਫ ਹੋ ਗਿਆ ਕਿ sonambajwa ਵੀ ਲੈਟਰਿਨ ਕਰਦੀ ਹੈ। ਤੇ ਆਰਿਅਨ ਨੂੰ sonambajwa ਦਾ ਪੋਜ਼ ਬੜਾ ਹੀ ਕੈਜੂਅਲ ਲੱਗਾ। ਤੇ ਦਿਵਿਆਂਸ਼ ਸੋਨਮ ਨੂੰ ਗਰਮ ਪਾਣੀ ਪੀਣ ਦੀ ਸਲਾਹ ਦੇ ਰਹੇ ਨੇ। ਇਹ ਤਾਂ ਹੋਈ ਉਹਨਾਂ ਇੰਟਰਨੈਟ ਯੂਜ਼ਰਸ ਦੇ ਕਮੈਂਟ ਦੀ ਗੱਲ ਜੋ ਕਿ sonambajwa ਦੇ ਸੋਸ਼ਲ ਮੀਡੀਆ ਦੇ ਥੱਲੇ ਡਾਇਰੈਕਟ ਕਮੈਂਟ ਕਰ ਰਹੇ ਨੇ। ਤੇ ਹੁਣ ਤੁਸੀਂ ਵੀ ਸਾਨੂੰ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ sonambajwa ਦਾ ਇਹ ਫੋਟੋ ਸ਼ੂਟ ਤੇ ਉਹਨਾਂ ਦਾ ਇਹ ਪੋਜ਼ ਕਿਵੇਂ ਦਾ ਲੱਗਾ।